ਇਹ ਇਹ ਚੋਰੀ ਲੜਦੇ ਮਾਲ ਨੂੰ ਨਾ ਮੈਂ ਪੁਲਿਸ ਨਾਲ ਬਹੁਤ ਮਾਰੀ ਆ। ਕਿਸ਼ਨਾ ਸਾਹਿਬ ਦਾ ਵੀ ਕਿ ਜਿਨ੍ਹਾਂ ਨੇ ਬੰਦੇ ਇੰਨੇ ਟ੍ਰੇਸ ਕਰਕੇ ਸਾਹਾ ਨਾ ਮਾਲ ਕਵਰ ਕਰ ਲਿਆ। ਔਰ ਮੈਂ ਹੱਥ ਜੋੜ ਕੇ ਸਾਰੀ ਪਬਲਿਕ ਦਾ ਸਾਰੇ ਭੈਣ ਭਰਾਵਾਂ ਦਾ ਆਪਣੇ ਸਵੰਗਰ ਸਮਾਜ ਦਾ ਇਹ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਔਰ ਮੇਰਾ ਮਾਲ ਸਾਥ ਰਿਕਵਰ ਕਰਵਾ ਦਿੱਤਾ। ਪਾਰਕੋ ਕੈਂਪ ਦੇ ਵਿੱਚ ਜਿਹੜੀ ਲੁੱਟ ਦੇ ਐਫਆਈਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਕਤੀ ਨਾਲ ਪੁੱਛਗਛ ਕੀਤੀ ਗਈ ਪੁੱਛਗਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫਆਈਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਇਸੇ ਇਹਨਾਂ ਕੋਲੋਂ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾ ਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਏ ਆ। ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਆ ਉਹ ਦੇਖ ਕੇ ਗਏ ਸੀਗੇ। ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਤੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਇਥੇ ਦੱਸਣ ਜੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਨ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕਾਂਦੂ ਜਿਹੜਾ ਸ਼ਾਲ ਮਾਰੀ ਐ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਐ ਉਹਦਾ ਉਹਨਾਂ ਦਾ ਇਲਾਜ ਜਿਹੜਾ ਸਰਪ੍ਰੋਖਰ ਚੱਲ ਰਿਹਾ ਐ ਥੈਂਕ ਯੂ ਇਹ ਜਵੈਲਰ ਨੇ ਮਾਨ ਰੂਣਾ ਮੈਂ ਪੁਲਿਸ ਨਾਲ ਬਹੁਤ ਮਾਰੀ ਆ ਕਿਸ਼ਨਾ ਸਾਹਬ ਦਾ ਵੀ ਕਿ ਜਿਨ੍ਹਾਂ ਨੇ ਬੰਦੇ ਇੰਨੇ ਟ੍ਰੇਸ ਕਰਕੇ ਸਾਹਾਣਾ ਮਾਲ ਕਵਰ ਕਰ ਲਿਆ ਔਰ ਮੈਂ ਹੱਥ ਜੋੜ ਕੇ ਸਾਰੀ ਪਬਲਿਕ ਦਾ ਸਾਰੇ ਭੈਣ ਭਰਾਵਾਂ ਦਾ ਆਪਣੇ ਸਵੰਗਰ ਸਮਾਜ ਦਾ ਇਹੇ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਮੇਰਾ ਮਾਲ ਸਾਡ ਰਿਕਵਰ ਕਰਵਾ ਦਿੱਤਾ। ਪਾਰਕੂ ਕੈਂਪ ਦੇ ਵਿੱਚ ਜਿਹੜੀ ਲੁੱਟ ਦੇ ਐਫਆਈਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ। ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਛ ਕੀਤੀ ਗਈ। ਪੁੱਛਗਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫਆਈਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਅਸੀਂ ਇਹਨਾਂ ਕੋਲ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਿਆ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਆ ਉਹ ਦੇਖ ਕੇ ਗਏ ਸੀਗੇ ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਤੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਥੇ ਦੱਸਣ ਜੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਨ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕੰਧ ਜਦੋਂ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ ਉਹਦਾ ਉਹਨਾਂ ਦਾ ਇਲਾਜ ਜਿਹੜਾ ਸਰਪ੍ਰੋਫਰ ਚੱਲ ਰਿਹਾ ਆ ਥੈਂਕ ਯੂ ਇਹ ਜਵੈਲਰ ਨੇ ਮਾਣ ਗੋਣਾ ਮੈਂ ਪੁਲਿਸ ਨਾਲ ਬਹੁਤ ਮਾਰੀ ਆ ਕਿਸ਼ਨਾ ਸਾਹਿਬ ਦਾ ਵੀ ਕਿ ਜਿਨ੍ਹਾਂ ਨੇ ਬੰਦੇ ਇਨਕੀ ਟ੍ਰੇਸ ਕਰਕੇ ਸਾਹਾਣਾ ਮਾਲ ਕਵਰ ਕਰ ਲਿਆ ਔਰ ਮੈਂ ਹੱਥ ਜੋੜ ਕੇ ਸਾਰੀ ਪਬਲਿਕ ਦਾ ਮੇਰੇ ਸਾਰੇ ਭੈਣ ਭਰਾਵਾਂ ਦਾ ਆਪਣੇ ਸਵੰਗਰ ਸਮਾਜ ਦਾ ਇਹ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਮੇਰਾ maal 사 recover ਕਰਵਾ ਦਿੱਤਾ 파ਰਕੂ ਕੈਂਪ ਦੇ ਵਿੱਚ ਜਿਹੜੀ ਲੁੱਟ ਦੇ ਐਫ ਆਈ ਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਛ ਕੀਤੀ ਗਈ ਪੁੱਛਗਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫ ਆਈ ਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਇਸੇ ਇਹਨਾਂ ਕੋਲ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਏ ਆ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਹੈ ਉਹ ਦੇਖ ਕੇ ਗਏ ਸੀਗੇ ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਤੁਰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਥੇ ਦੱਸਣ ਜੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਨ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕੰਧ ਜਦੋਂ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ ਉਹਦਾ ਉਹਨਾਂ ਦਾ ਇਲਾਜ ਜਿਹੜਾ ਸਰਪ੍ਰੋਫਰ ਚੱਲ ਰਿਹਾ ਆ ਥੈਂਕ ਯੂ ਇਹ ਜਵੈਲਰ ਨੇ ਮੰਗੂ ਰੰਨਾ ਮੈਂ ਪੁਲਿਸ ਨਾਲ ਬਹੁਤ ਮਾਰੀ ਆ ਕਿਸ਼ਨਾ ਸਾਹਿਬ ਦਾ ਵੀ ਕਿ ਜਿਨ੍ਹਾਂ ਨੇ ਬੰਦੇ ਇੰਨੇ ਟ੍ਰੇਸ ਕਰਕੇ ਸਾਹਾਣਾ ਮਾਲ ਕਵਰ ਕਰ ਲਿਆ ਔਰ ਮੈਂ ਹੱਥ ਜੋੜ ਕੇ ਸਾਰੀ ਪਬਲਿਕ ਦਾ ਨੇ ਸਾਰੇ ਭੈਣ ਭਰਾਵਾਂ ਦਾ ਆਪਣੇ ਸਨਨਗਰ ਸਮਾਜ ਦਾ ਇਹ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਮੇਰਾ maal sara recover ਕਰਵਾ ਦਿੱਤਾ ਪਾਰਕੂ ਕੈਂਪ ਦੇ ਵਿੱਚ ਜਿਹੜੀ ਲੁੱਟ ਦੇ ਐਫ ਆਈ ਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਚਾਹ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲ ਨੂੰ ਸਖਤੀ ਨਾਲ ਪੁਸ਼ਕਸ਼ ਕੀਤੀ ਗਈ ਪੁਸ਼ਕਸ਼ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫ ਆਈ ਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਇਸੇ ਇਹਨਾਂ ਕੋਲ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਏ ਆ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਹੈ ਉਹ ਦੇਖ ਕੇ ਗਏ ਸੀਗੇ ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਤੂੰਰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਥੇ ਦੱਸਣ ਜੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੋਸ਼ਨ ਮੇਨ ਸਰਗਨਾ ਜੀ ਦਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕੰਧ ਜਿਹੜਾ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ ਉਹਦਾ ਉਹਨਾਂ ਦਾ ਇਲਾਜ ਜਿਹੜਾ ਆਪਣੇ ਚੱਲ ਰਿਹਾ ਆ ਥੈਂਕ ਯੂ